ਸੋ ਸਰਦਾਰ ਦਲਵਿੰਦਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ ਪਿੰਡ ਬੰਡਾਲੇ ਤੋਂ, ਜਿਹੜੇ ਕਿ ਮੰਨੇ ਪਰਮੰਨੇ ਕਵੀਸ਼ਰ ਵੀ ਹੈਗੇ ਅੱਜ।
ਅਜੇ ਤੱਕ 2023 ਦਾ ਖਰਾਬਾ ਲੋਕ ਅੱਗੇ, ਅਜੇ ਤੱਕ ਲੋਕ ਮਗਰ ਤੁਰੇ ਫਿਰਦੇ ਪਟਵਾਰੀਆਂ ਦੇ। ਬਿਲਕੁਲ। ਦੁਬਾਰੇ ਫਿਰ ਪਾਣੀ ਆ ਗਿਆ, ਅਜੇ ਤੱਕ ਕਈ ਘਰ ਅਜੇ ਤੱਕ ਪਟਵਾਰੀਆਂ ਦੇ ਕੋਲ। ਪੰਜਾਬ ਦੀ ਧਰਤੀ ਏ, ਗੁਰੂ ਪੀਰਾਂ ਦੀ ਧਰਤੀ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ। ਵੈਸੇ ਜਿਹੜਾ ਪਾਣੀ ਦਾ ਸੋਮਾ ਹੈ, ਕੁਦਰਤੀ ਸੋਮਾ ਹੈ, ਪਰ ਜਿਹੜੇ ਅਸੀਂ ਪੁਲ ਤੇ ਖਲੋਤੇ ਆਂ, ਇਹ ਮਾਲਵਾ ਤੇ ਮਾਝੇ ਨੂੰ ਪੁਲ ਜੋੜਦਾ ਹੈ, ਫਿਰੋਜ਼ਪੁਰ ਤੋਂ ਜਾਣੀ ਕਿ ਪੱਟੀ। ਤੇ ਸਾਡੇ ਕੋਲ ਸਾਡੇ ਵੀਰ ਹਰਨੇਕ ਸਿੰਘ ਜੀ ਭੁੱਲਰ, ਕੋਈ ਬੰਡਾਲੇ ਦਾ, ਕੋਈ ਟੱਲੀ ਗੁਲਾਮ ਦਾ, ਇਹ ਸਾਰੇ ਲੋਕ ਇਹ ਪਾਣੀ ਵੇਖਣ ਵਾਸਤੇ ਨਹੀਂ, ਇਹ ਸਹਿਮੇ ਹੋਏ ਆਉਂਦੇ ਆ ਕਿ ਸ਼ਾਇਦ ਕਿਤੇ ਪਾਣੀ ਚੜ੍ਹ ਗਿਆ ਤੇ ਸਾਨੂੰ ਮਾਰ ਨਾ ਕਰ ਜਾਵੇ। ਇਸ ਕਰਕੇ
ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਬੰਡਾਲੇ ਪੁਲ ਤੇ ਮੌਜੂਦ ਹੈਗੇ ਆ। ਜੇਕਰ ਗੱਲ ਕਰਦੇ ਹਾਂ ਇਸ ਪੁਲ ਦੀ, ਤੇ ਜਿਹੜਾ ਆਰਫਕੇ ਤੋਂ ਮਾਝੇ ਤੋਂ, ਮਾਲਵੇ ਤੋਂ ਆਪਣਾ ਮਾਝੇ ਨੂੰ ਜੋੜਦਾ। ਸੋ ਇਸ ਪੁਲ ਤੇ ਮੌਜੂਦ ਹੈਗੇ ਆ, ਨੇੜੇ ਕੋਟ ਬੁੱਢਾ, ਜੇਕਰ ਦੂਸਰੇ ਬੰਨੇ ਗੱਲ ਕਰਦੇ ਆਰਫਕੇ। ਸੋ ਸਰਦਾਰ ਦਲਵਿੰਦਰ ਸਿੰਘ ਜੀ ਮੇਰੇ ਨਾਲ ਮੌਜੂਦ ਨੇ ਪਿੰਡ ਬੰਡਾਲੇ ਤੋਂ, ਜਿਹੜੇ ਕਿ ਮੰਨੇ ਪਰਮੰਨੇ ਕਵੀਸ਼ਰ ਵੀ ਹੈਗੇ। ਅੱਜ ਇੱਥੇ ਬੰਡਾਲੇ ਪੁਲ ਤੇ ਕਵਰੇਜ ਕਰਨ ਅਸੀਂ ਪਹੁੰਚੇ ਸੀ। ਹਲਕੀ ਫੁਲਕੀ ਗੱਲਬਾਤ ਕਰਾਂਗੇ, ਕੁਝ ਆਪਣੇ ਨਾਲ ਸਾਂਝਾ ਵੀ ਕਰਨਗੇ, ਆਪਣੇ ਕਵੀਸ਼ਰੀ ਦੇ ਜੌਹਰ ਵੀ ਵਿਖਾਉਣਗੇ। ਪਹਿਲਾਂ ਆਪਾਂ ਫਤਿਹ ਬੁਲਾ ਲੈਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕਵੀਸ਼ਰੀ ਦੇ ਜੌਹਰ ਥੋੜ੍ਹਾ ਜਿਹਾ ਵਿਖਾ ਦਈਏ, ਫਿਰ ਆਪਾਂ ਨਾਲ ਥੋੜ੍ਹੀ ਬਾਹਲੀ ਗੱਲਬਾਤ ਵੀ ਕਰਦੇ ਹਾਂ।
ਠੀਕ ਆ। ਦਾਸ ਭਾਈ ਦਲਵਿੰਦਰ ਸਿੰਘ ਜੀ ਬੰਡਾਲਾ ਕਵੀਸ਼ਰ, ਤੇ ਜਿਹੜੇ ਅਸੀਂ ਪੁਲ ਤੇ ਖਲੋਤੇ ਆਂ, ਇਹ ਮਾਲਵਾ ਤੇ ਮਾਝੇ ਨੂੰ ਪੁਲ ਜੋੜਦਾ ਹੈ, ਫਿਰੋਜ਼ਪੁਰ ਤੋਂ ਜਾਣੀ ਕਿ ਪੱਟੀ। ਤੇ ਸਾਡੇ ਕੋਲ ਸਾਡੇ ਵੀਰ ਹਰਨੇਕ ਸਿੰਘ ਜੀ ਭੁੱਲਰ, ਜਿਨ੍ਹਾਂ ਦਾ ਚੈਨਲ ਹੈ Sadi Dharti Sade Lok, ਉਹ ਸਾਡੇ ਕੋਲ ਪਹੁੰਚੇ ਆ ਅੱਜ ਇਹ ਦਰਿਆ ਦਾ ਜਾਇਜ਼ਾ ਲੈਣ ਵਾਸਤੇ, ਕਿਉਂਕਿ ਜਿਹੜੀ ਪੰਜਾਬ ਦੀ ਧਰਤੀ ਏ, ਗੁਰੂ ਪੀਰਾਂ ਦੀ ਧਰਤੀ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ। ਵੈਸੇ ਜਿਹੜਾ ਪਾਣੀ ਦਾ ਸੋਮਾ ਹੈ, ਕੁਦਰਤੀ ਸੋਮਾ ਹੈ, ਪਰ ਫਿਰ ਵੀ ਜੋ ਇਸ ਇਲਾਕੇ ਵਿੱਚ ਪਾਣੀ ਦੀ ਹਰ ਵਾਰ ਮਾਰ ਜਿਹੜੀ ਪੈਂਦੀ ਹੈ, ਉਹ ਲੋਕਾਂ ਨੂੰ ਝੱਲਣੀ ਬੜੀ ਔਖੀ ਹੈ। ਕਿਉਂਕਿ 2023 ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਇਕੱਲੇ ਫਿਰੋਜ਼ਪੁਰ ਜ਼ਿਲ੍ਹੇ ਦਾ ਨਹੀਂ, ਸਤਲੁਜ ਦਰਿਆ ਜਿੱਥੋਂ ਅਨੰਦਪੁਰ ਸਾਹਿਬ ਤੋਂ ਤੁਰਦਾ, ਅਨੰਦਪੁਰ ਸਾਹਿਬ ਤੋਂ ਲਾ ਲਓ ਤੇ ਇੱਧਰ ਫਿਰੋਜ਼ਪੁਰ ਤੱਕ ਸਾਰਾ ਟੋਟਲ ਇਲਾਕਾ ਮਾਰਿਆ ਜਾਂਦਾ ਹੈ। ਐਤਕੀਂ ਵੀ ਜਿਵੇਂ ਬਾਰਿਸ਼ਾਂ ਬੜੀਆਂ ਖੁੱਲ੍ਹ ਰਹੀਆਂ, ਬਾਰਿਸ਼ਾਂ ਜਿਹੜੀ ਮੌਨਸੂਨ ਉਹ ਅਗੇਤਰੀ ਆ ਗਈ ਹੈ, ਇਸ ਕਰਕੇ ਅੱਜ ਵੀ ਸਾਨੂੰ ਇਸ ਇਲਾਕੇ ਨੂੰ ਖਤਰਾ ਹੈ ਤੇ ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਪਾਣੀ ਜਮ੍ਹਾਂ ਨਾ ਕੀਤਾ ਜਾਵੇ, ਜਿਹੜਾ ਪਾਣੀ ਉਹ ਨਾਲੋਂ ਨਾਲ ਕੱਢਿਆ ਜਾਵੇ। ਜਿਵੇਂ ਅੱਜ ਦਰਿਆ ਭਾਵੇਂ ਆਪਣੇ ਪੇਟ ਵਿੱਚ ਹੈ, ਇਸ ਤਰ੍ਹਾਂ ਕੁਝ ਸਮਾਂ, ਲੰਮਾ ਸਮਾਂ ਇਹ ਦਰਿਆ ਵਗਦਾ ਰਹੇ, ਨਾਲੇ ਤੇ ਦਰਿਆ ਜਿਹੜਾ ਛਾਂਗਿਆ ਜਾਵੇਗਾ, ਡੂੰਘਾ ਕੀਤਾ ਹੋ ਜਾਏਗਾ ਆਪਣੇ ਆਪ ਹੀ, ਤੇ ਨਾਲੇ ਸਾਡਾ ਬਚਾਅ ਹੋ ਸਕਦਾ ਹੈ। ਜਿਵੇਂ ਆਪਾਂ ਬੰਡਾਲੇ ਦੀ ਧਰਤੀ ਤੇ ਖੜ੍ਹੇ ਆਂ, ਸਾਡੇ ਚੜ੍ਹਦੇ ਪਾਸੇ ਕਾਲੇ ਕੇ, ਜੱਲੋਕੇ ਪਿੰਡ ਹੈ। ਜੇ ਲਹਿੰਦੇ ਪਾਸੇ ਆਪਾਂ ਗੱਲ ਕਰੀਏ ਤੇ ਇੱਧਰ ਸਾਡੇ ਪਿੰਡ ਹੈ ਧੀਰਾ ਘਰ, ਟੱਲੀ ਗੁਲਾਮ, ਹਾਮਚੱਕ, ਇਹ ਸਾਰੇ ਇਲਾਕਾ ਇਹ ਪਾਣੀ ਦੀ ਮਾਰ ਵਿੱਚ ਆਉਂਦਾ। ਤੇ ਸਰਕਾਰ ਨੂੰ ਇਹੋ ਹੀ ਬੇਨਤੀ ਹੈ ਕਿ ਜਿਵੇਂ ਹਰੀਕੇ ਵਾਲਾ ਹੈੱਡ ਅੱਗੇ ਵੀ ਸੰਗਤਾਂ ਨੇ ਇਕੱਠ ਕਰਕੇ ਖੁਲ੍ਹਾਇਆ, ਉਹਨੂੰ ਇਸੇ ਤਰ੍ਹਾਂ ਚੱਲਣ ਦੇਣ। ਅੱਗੇ ਗੰਡਾ ਸਿੰਘ ਵਾਲਾ ਹੈੱਡ ਆਉਂਦਾ ਹੈ, ਜਿਹਨੂੰ ਹੁਸੈਨੀ ਵਾਲਾ ਬਾਰਡਰ ਆਪਾਂ ਕਹਿ ਦਿੰਦੇ ਆਂ, ਉਹਦੇ ਹੈੱਡ ਦੇ ਵੀ ਦਰ ਇਸੇ ਤਰ੍ਹਾਂ ਅੱਗੋਂ ਚੁੱਕੇ ਜਾਣ, ਜਿਹੜਾ ਪਾਣੀ ਸਾਡਾ ਆਉਂਦਾ ਹੈ, ਪਾਣੀ ਨਾਲੋਂ ਨਾਲ ਤੁਰਿਆ ਜਾਵੇ, ਲਗਾਤਾਰ ਅੱਗੇ ਤੁਰਿਆ ਜਾਵੇ।
ਲਗਾਤਾਰ ਅੱਗੇ ਤੁਰਿਆ।
ਇਸ ਕਰਕੇ ਸਰਕਾਰਾਂ ਨੂੰ ਖਾਸ ਕਰਕੇ ਬੇਨਤੀ ਹੈ, ਕਿਉਂਕਿ ਜਦੋਂ ਕਿਸਾਨੀ ਨੂੰ ਮਾਰ ਪੈਂਦੀ ਹੈ, ਅਜੇ ਤੱਕ 2023 ਦਾ ਖਰਾਬਾ ਅਜੇ ਤੱਕ ਲੋਕ ਮਗਰ ਤੁਰੇ ਫਿਰਦੇ ਆ ਪਟਵਾਰੀਆਂ ਦੇ। ਬਿਲਕੁਲ। ਦੁਬਾਰੇ ਫਿਰ ਪਾਣੀ ਆ ਗਿਆ, ਅਜੇ ਤੱਕ ਕਈ ਘਰ ਅਜੇ ਤੱਕ ਪਟਵਾਰੀਆਂ ਦੇ ਕੋਲ, ਆਪਣੇ ਡੀਸੀ ਦੇ ਕੋਲ ਜਾ ਕੇ ਲੋਕ ਦਫ਼ਤਰਾਂ 'ਚ ਧਰਨੇ ਲਾਉਂਦੇ ਆ ਵੀ ਸਾਨੂੰ ਖਰਾਬਾ ਦਿੱਤਾ ਜਾਵੇ। ਪਰ ਜੇ ਹੁਣ ਇਹ ਮਾਰ ਪਾਣੀ ਦੀ ਪੈਂਦੀ ਹੈ ਤੇ ਕਿਸਾਨੀ ਦਾ ਬਹੁਤ ਬੁਰਾ ਹਾਲ ਹੈ, ਖਾਸ ਕਰਕੇ ਇਸ ਇਲਾਕੇ ਦਾ। ਇਸ ਕਰਕੇ ਮੈਂ ਸਰਕਾਰ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਪਾਣੀ ਨਾਲੋਂ ਨਾਲ ਇਹ ਕੱਢਿਆ ਜਾਵੇ। ਆਹ ਵੇਖੋ, ਆਹ ਸਾਰੇ ਜਿਹੜੇ ਸਿੰਘ ਹੈ, ਇਸੇ ਇਲਾਕੇ ਦੇ ਆ। ਇਹ ਸਾਰੇ ਕੋਈ ਹਾਮ ਚੱਕ ਦਾ, ਕੋਈ ਬੰਡਾਲੇ ਦਾ, ਕੋਈ ਟੱਲੀ ਗੁਲਾਮ ਦਾ। ਇਹ ਸਾਰੇ ਲੋਕ ਇਹ ਪਾਣੀ ਵੇਖਣ ਵਾਸਤੇ ਨਹੀਂ, ਇਹ ਸਹਿਮੇ ਹੋਏ ਆਉਂਦੇ ਆ ਕਿ ਸ਼ਾਇਦ ਕਿਤੇ ਪਾਣੀ ਚੜ੍ਹ ਗਿਆ ਤੇ ਸਾਨੂੰ ਮਾਰ ਨਾ ਕਰ ਜਾਵੇ। ਬਿਲਕੁਲ। ਇਸ ਕਰਕੇ ਧੰਨਵਾਦ ਕਰਾਂਗੇ ਸਰਕਾਰ ਦਾ ਜੇ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰਨ, ਤੇ ਧੰਨਵਾਦ ਕਰਾਂਗੇ ਅਸੀਂ ਆਪਣੇ ਛੋਟੇ ਵੀਰ, ਵੀਰ ਹਰਨੇਕ ਸਿੰਘ ਜੀ ਭੁੱਲਰ। ਸੋ ਇੰਨਾ ਕੁਝ ਕਹਿ ਕੇ ਖਿਮਾ ਦੇ ਜਾਚਕ ਆਂ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਕੁਛ ਤੁਹਾਡੇ ਨਾਲ ਗੱਲ ਕੀਤੀ ਸ਼ੁਰੂ ਦੇ ਵਿੱਚ ਕਿ ਆਪਾਂ ਕੁਛ ਸੁਣਾ ਦਈਏ ਸੰਗਤ ਨੂੰ, ਕਿਉਂਕਿ ਆਪਾਂ ਇਹ ਗੱਲ ਕੋਈ ਅਸੀਂ ਨਿਊਜ਼ ਚੈਨਲ ਤੇ ਵੀਡੀਓ ਕਰਨ ਅੱਜ ਦਰਅਸਲ ਨਹੀਂ ਆਏ ਗੇ। ਤੇ ਆਪਾਂ ਥੋੜ੍ਹਾ ਜਿਹਾ ਇੱਥੇ ਇੱਕ ਵੈਸੇ ਹੀ ਗੱਲਬਾਤ ਕਰਨ ਆਏ ਆਂ, ਤੇ ਥੋੜ੍ਹਾ ਜਿਹਾ ਆਪਾਂ ਜੇ ਤੁਸੀਂ ਚਾਹੋ ਤੇ ਜ਼ਰੂਰ ਸੰਗਤ ਨਾਲ ਸਾਂਝਾ ਕਰ।
ਠੀਕ ਹੈ, ਕਿਉਂਕਿ ਦਾਸ ਪ੍ਰਚਾਰਕ ਹੈ। ਬਿਲਕੁਲ। ਤੇ ਜਿਹੜੇ ਨਾਲ ਦੇ ਸਾਥੀ ਉਹ ਮਤਲਬ ਕਵਿਤਾ ਨੂੰ ਗਾਉਂਦੇ ਆ ਤੇ ਮੈਂ ਬੋਲਦਾ ਹਾਂ। ਠੀਕ ਹੈ। ਇਸ ਕਰਕੇ ਜਿਹੜਾ ਪ੍ਰਚਾਰਕ ਉਹਨੂੰ ਕੁਛ ਗਾਉਣ ਵਾਸਤੇ ਥੋੜ੍ਹਾ ਜਿਹਾ ਔਖਾ ਜਾਂਦਾ ਹੈ। ਬਿਲਕੁਲ ਜੀ, ਬਿਲਕੁਲ। ਪਰ ਫਿਰ ਵੀ ਆਪਾਂ ਇੱਕ ਸ਼ੇਅਰ ਦੇ ਰੂਪ ਵਿੱਚ ਇੱਕ ਕੋਈ ਨਾ ਕੋਈ ਇਹਨਾਂ ਨੂੰ ਆਪਾਂ ਕਵਿਤਾ ਸੁਣਾਉਣ ਦਾ ਯਤਨ ਕਰਾਂਗੇ ਕਿ ਜਿਹੜਾ ਸਾਡਾ ਵਿਰਸਾ ਹੈ, ਜਿਹੜਾ ਸਾਡਾ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਸ ਸੰਸਾਰ ਨੂੰ, ਇਸ ਦੁਨੀਆ ਨੂੰ ਜੱਗ ਤੇ ਜਿਊਣ ਦਾ ਹੱਕ ਦੱਸਿਆ ਹੈ, ਪਰ ਉਹਦੇ ਬਾਰੇ ਕੋਈ ਨਾ ਕੋਈ ਸ਼ੇਅਰ ਮੈਂ ਲਿਖ ਕੇ, ਕੌਮਾਂ ਬਾਰੇ ਸ਼ੇਅਰ ਤੁਹਾਡੇ ਮੈਂ ਰੂਬਰੂ ਕਰਨ ਦਾ ਯਤਨ ਕਰਾਂਗਾ। ਕਵੀ ਇੱਕ ਲਿਖਦਾ ਹੈ, ਉਹ ਕਹਿੰਦਾ, ਮਾੜਾ ਵੇਖ ਕੇ ਕਿਸੇ ਨੂੰ ਹੱਸੀਏ ਨਾ, ਠੋਕਰ ਮਾਰੀਏ ਨਾ ਸੰਤ ਫਕੀਰ ਤਾਈਂ। ਮਾੜਾ ਵੇਖ ਕੇ ਕਿਸੇ ਨੂੰ ਹੱਸੀਏ ਨਾ, ਠੋਕਰ ਮਾਰੀਏ ਨਾ ਸੰਤ ਫਕੀਰ ਤਾਈਂ। ਡੂੰਘੇ ਪਾਣੀ ਵਿੱਚ ਲਾਈ, ਸੱਪਾਂ ਨਾਲ ਨਾ ਲਾਈਏ ਯਾਰੀਆਂ ਨੂੰ, ਡੂੰਘੇ ਪਾਣੀ ਵਿੱਚ ਲਾਈਏ ਨਾ ਤਾਰੀਆਂ ਨੂੰ। ਪੰਛੀ ਖੁਦੀ ਖੁਦਾ ਨੂੰ ਮਾਰ ਪੈਂਦੀ, ਪੈਂਦੀ ਮਾਰ ਹੈ ਸਦਾ ਹੰਕਾਰੀਆਂ ਨੂੰ। ਕਿਉਂਕਿ ਜਿਹੜਾ ਬੰਦਾ ਹੰਕਾਰ ਕਰਕੇ ਕਿਤੇ ਵੀ ਚੜ੍ਹ ਕੇ ਆਉਂਦਾ ਹੈ, ਉਹਨੂੰ ਸਦਾ ਮਾਰ ਪੈਂਦੀ ਹੈ। ਤੇ ਸਿਆਣਿਆਂ ਦੀਆਂ ਕਹਾਵਤਾਂ ਵੀ ਕਦੇ ਵੀ ਡੂੰਘੇ ਪਾਣੀ ਵਿੱਚ ਜਾ ਕੇ ਨਹਾਓ ਨਾ, ਕੁੱਦੋ ਨਾ। ਦਰਿਆ ਵੇਖਣ ਆਉਣਾ ਹੈ ਤੇ ਬੜੇ ਪਿਆਰ ਨਾਲ ਸ਼ਾਂਤ ਹੋ ਕੇ ਵੇਖ ਕੇ ਵਾਪਸ ਜਾਣਾ, ਇਹੋ ਮੈਂ ਬੇਨਤੀ ਕਰਾਂਗਾ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਨਾਡਾ ਸਾਡਾ ਚੈਨਲ ਹੈਗਾ Sadi Dharti Sade Lok. ਸੋ ਲਗਾਤਾਰ ਗੁਜ਼ਾਰਿਸ਼ ਹੈਗੀ ਹੈ ਜਿਹੜੇ ਦਰਿਆ ਦੇ ਕਿਨਾਰਿਆਂ ਤੇ ਜਾਂ ਸਰਹੱਦੀ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜੇ ਜ਼ਿਲ੍ਹੇ ਹੈਗੇ ਫਿਰੋਜ਼ਪੁਰ, ਫਾਜ਼ਿਲਕਾ, ਪਿੱਛੇ ਜਿਹੜਾ ਸੁਲਤਾਨਪੁਰ ਸਾਹਿਬ ਹੈਗਾ ਜਾਂ ਕਪੂਰਥਲਾ ਹੈਗਾ, ਜਲੰਧਰ ਹੈਗਾ, ਉਹਨਾਂ ਲੋਕਾਂ ਦੀ ਲਗਾਤਾਰ ਇਹ ਪੁਕਾਰ ਹੈਗੀ ਕਿ ਜਿਹੜਾ ਸਹੀ ਸਮੇਂ ਤੇ ਸਰਕਾਰ ਜਿਹੜੇ ਸਹੀ ਫੈਸਲੇ ਲੈ ਕੇ ਤੇ ਤਾਂ ਕਿ ਜਿਹੜਾ ਇਹਨਾਂ ਲੋਕਾਂ ਦਾ, ਇਹਨਾਂ ਕਿਸਾਨ ਵੀਰਾਂ ਦਾ, ਸਾਡੇ ਜ਼ਿਮੀਂਦਾਰ ਭਰਾਵਾਂ ਦਾ ਨੁਕਸਾਨ ਨਾ ਹੋ ਸਕੇ। ਸੋ ਮੇਰੇ ਨਾਲ ਸਰਦਾਰ ਦਲਵਿੰਦਰ ਸਿੰਘ ਜੁੜੇ ਸਨ, ਸੋ ਇਹਨਾਂ ਦਾ ਵੀ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।